ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦੇ ਵਿੱਚ ਚੁਣੇ ਗਏ ਆ। ਇਹਦਾ ਪੂਰਾ ਨਾਂ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ। ਜਾਗਰੂਕਤਾ ਦਾ ਮਤਲਬ ਇਹ ਹੈ ਕਿ ਜਗਾਉਣਾ, ਸਰਕਾਰ ਨੂੰ ਜਗਾਉਣਾ ਤੇ ਆਪਣੇ ਭਾਈਚਾਰੇ ਨੂੰ ਨਾਲ ਜਗਾਉਣਾ ਕਿ ਜਿਹੜਾ ਆਪਣੇ ਹੱਕ ਲੈ ਸਕੀਏ। ਸਰਕਾਰ ਨੂੰ ਜਗਾਉਣਾ ਵੀ ਜਿਹੜੇ ਸਾਡੇ ਹੱਕ ਦਿੱਤੇ ਜਾਣ, ਉਹ ਜਗਾਉਣ ਵਾਸਤੇ ਇਹ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦਾ ਨਾਂ ਰੱਖਿਆ ਗਿਆ। ਤਾਂ ਜਿਹਦੀ ਆਪਾਂ ਸੁਸਾਇਟੀ ਵੀ ਇਹਨੂੰ ਕਹਿ ਦਿੰਦੇ, ਸੁਸਾਇਟੀ ਦੇ ਵਿੱਚ ਵੀ ਆਪਾਂ ਹੈਗੇ ਆ। ਤਾਂ ਉਸ ਮੁਤਾਬਕ ਜਿਹੜੇ ਅੱਜ ਜਿਹੜੀ ਚੋਣ ਹੋਈ ਆ, ਅਸੀਂ ਸਭ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਵੀ ਕਮੇਟੀ ਮੈਂਬਰ ਜੋ ਵੀ ਸਾਡੇ ਆਏ ਆ ਆਸੇ-ਪਾਸੇ ਤੋਂ, ਜੋ ਜਿਹੜੀ ਕਮੇਟੀ ਚੁਣੀ ਗਈ ਭੁੱਲਰ ਦੇ ਵਿੱਚ ਆਏ ਹੋ ਤੁਸੀਂ, ਮੇਰੇ ਹਿਸਾਬ 'ਚ ਦਸ ਜਣੇ ਬਾਰਾਂ ਹੋਵਾਂਗੇ ਆਪਾਂ। ਤਾਂ ਅਸੀਂ ਸਾਰਿਆਂ ਦੇ ਧੰਨਵਾਦ ਕਰਦੇ ਹਾਂ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਕੱਢਿਆ। ਤਾਂ ਬਾਕੀ ਗੱਲਬਾਤ ਬਾਅਦ 'ਚ ਆ, ਕਿਉਂਕਿ ਅੱਜ ਥੋੜ੍ਹਾ ਸਮਾਂ ਘੱਟ ਆ, ਬਾਕੀ ਕਰਦੇ ਹਾਂ ਗੱਲਬਾਤ। ਥੋੜ੍ਹਾ ਕੰਮ ਧੰਦਾ ਹੋਣ ਕਾਰਨ ਅਸੀਂ ਬਾਅਦ ਦੇ ਵਿੱਚ ਫੇਰ ਆਉਣੇ ਵਿੱਚ। ਤਾਂ ਅਸੀਂ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਦੁਨੀਆ ਤੱਕ ਪਹੁੰਚ ਜੇ, ਪਤਾ ਲੱਗ ਜੇ ਕਿ ਜਿਹੜੇ ਸਾਡੇ ਅੱਜ ਜਿਹੜੇ ਪੰਜਾਬ ਦੇ ਵਿੱਚ ਚੁਣੇ ਗਏ ਆ ਪਾਸਟਰ ਆਪਣੇ ਇਸ ਕਾਰਨ ਸੁਖਦੇਵ ਸਿੰਘ ਜੀ, ਇਹਨਾਂ ਨੂੰ ਪੰਜਾਬ ਦੇ ਮੀਤ ਪ੍ਰਧਾਨ ਬਣਾਇਆ ਗਿਆ। ਸੁਖਪਾਲ ਸਿੰਘ ਨੂੰ ਪੰਜਾਬ ਕਮੇਟੀ ਦੇ ਮੈਂਬਰ ਬਣਾਇਆ ਗਿਆ। ਇਸ ਕਾਰਨ ਸਾਰਿਆਂ ਨੇ ਸਵਾਗਤ ਕਰਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਠੀਕ ਹੈ ਜੀ, ਧੰਨਵਾਦ ਜੀ। ਓਕੇ।